ਆਮ ਆਦਮੀ ਪਾਰਟੀ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਮੀਡੀਆ ਦੇ ਉੱਤੇ ਜੋ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉਸ ਸੰਬੰਧ ਵਿੱਚ ਅੱਜ ਅਲੱਗ-ਅਲੱਗ ਐਸੋਸੀਏਸ਼ਨਾਂ, ਜੋ ਭਾਵੇਂ ਕੱਪੜਾ ਵਪਾਰੀ ਹੈ ਤੇ ਭਾਵੇਂ ਮੈਡੀਕਲ, ਭਾਵੇਂ ਕੋਈ ਵੀ ਜੋ ਐਸੋਸੀਏਸ਼ਨਾਂ, ਅੱਜ ਸਾਰੀਆਂ ਇਕੱਠੀਆਂ ਹੋ ਕੇ ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਅੱਜ ਮੰਗ ਪੱਤਰ ਦਿੱਤਾ ਜਾਏਗਾ। ਤੁਸੀਂ ਦੇਖ ਰਹੇ ਹੋ, ਭਾਵੇਂ ਅਲੱਗ-ਅਲੱਗ ਸਿੱਖ ਜਥੇਬੰਦੀਆਂ, ਭਾਵੇਂ ਬਾਜ਼ਾਰ ਐਸੋਸੀਏਸ਼ਨਾਂ, ਹੋਰ ਵੀ ਕਿਹੜੇ ਜੋ ਲੋਕ ਇੱਥੇ ਇਕੱਠੇ ਹੋਏ ਹੋਏ ਨੇ, ਜਿਸ ਦੇ ਵਿੱਚ ਕਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ, ਉਸ ਕਾਰਵਾਈਆਂ ਦੇ ਕਾਰਨ ਜੋ ਅੱਜ ਪੂਰੀ ਜੋ ਐਸੋਸੀਏਸ਼ਨਾਂ ਅੱਜ ਇਕੱਠੀਆਂ ਹੋਈਆਂ ਭਗਵਾਨ ਵਾਲਮੀਕੀ ਚੌਂਕ ਦੇ ਵਿੱਚ, ਇੱਥੋਂ ਸਾਰੇ ਇਕੱਠੇ ਹੋ ਕੇ ਜੋ ਹੈ ਜਲੰਧਰ ਦੇ ਡਿਪਟੀ ਕਮਿਸ਼ਨਰ ਨੂੰ ਮੁਲਾਕਾਤ ਕਰਨਗੇ।